ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸੋ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਵੀਡੀਓ ਦੇਖ ਲਿਆ ਕਰੋ। ਤੇ ਲਓ ਜੀ, ਇੱਕ ਪਹਿਲਾਂ ਜ਼ਰੂਰੀ ਇਨਫੋਰਮੇਸ਼ਨ ਕਿ ਭੈਣਾਂ ਜਿਵੇਂ ਸੂਟ ਰਖਾ ਲੈਂਦੀਆਂ ਨੇ, ਕਈ ਇੱਧਰਲੀਆਂ ਵੀ, ਕਈ ਬਾਹਰਲੀਆਂ ਵੀ, ਚਾਰ ਸੂਟ ਰੱਖ ਦਿਓ ਜੀ, ਪੰਜ ਸੂਟ ਰੱਖ ਦਿਓ ਜੀ। ਅਗਲੇ ਦਿਨ ਵੀਡੀਓ ਆਈ, ਉਹਦੇ ਵਿੱਚੋਂ ਦੋ ਛੱਡ ਤੇ, ਅਗਲੇ ਰੱਖ ਦਿਓ ਜੀ। ਤੇ ਉਸ ਤੋਂ ਬਾਅਦ ਤੀਜੇ ਦਿਨ ਆ ਗਈ, ਇਹਦੇ ਚੋਂ ਕੱਢ ਦਿਓ ਜੀ, ਇੱਕ ਹੋਰ ਰੱਖ ਲਓ ਜੀ। ਉਹ ਇਦਾਂ ਪਲੀਜ਼ ਨਾ ਕਰਿਆ ਕਰੋ, ਕਿਉਂਕਿ ਸਾਡੇ ਵੀਡੀਓ ਦੇ ਵਿੱਚੋਂ ਹੀ ਉਸੇ ਦਿਨ ਹੀ ਨਿਕਲਣੇ ਹੁੰਦੇ ਨੇ ਸੂਟ ਤੇ ਅਸੀਂ ਪਤਾ ਨਹੀਂ ਕਿੰਨਿਆਂ ਕੁ ਨੂੰ ਉਹ ਜਵਾਬ ਦੇ ਦਿੰਦੇ ਹੁੰਦੇ ਆ। ਤੇ ਫਿਰ ਸਾਡੇ ਜਿਹੜੇ ਰਹਿੰਦੇ ਆ, ਉਹ ਦੁਬਾਰਾ ਫੇਰ ਵੀਡੀਓ ਚ ਆਉਂਦੇ ਨੇ, ਫਿਰ ਬਹੁਤ ਬੁਰਾ ਲੱਗਦਾ, ਸਾਨੂੰ ਵੀ ਚੰਗਾ ਨਹੀਂ ਲੱਗਦਾ। ਇੱਕ ਵਾਰ ਜਿਹੜੇ ਰਖਾ ਲਏ ਸੋ ਰਖਾ ਲਏ, ਜੋ ਜ਼ਬਾਨ ਹੋ ਗਈ ਸੋ ਹੋ ਗਈ, ਜ਼ਬਾਨ ਤੋਂ ਬਿਲਕੁਲ ਇੱਧਰ ਉੱਧਰ ਨਾ ਹੋਇਆ ਕਰੋ, ਸਿਆਣੀਆਂ ਭੈਣਾਂ ਬਣੋ ਤੁਸੀਂ ਮੇਰੀਆਂ। ਤੇ ਇਹ ਤਾਂ ਕਿਉਂਕਿ ਵੀਡੀਓ ਰੋਜ਼ ਹੀ ਆਉਣੀ ਆ ਤੇ ਫਿਰ ਮਨ ਬਦਲਦਾ ਰਹਿੰਦਾ ਹੈ। ਜਾਂ ਫਿਰ ਇਹੀ ਆ ਕਿ ਜਿਸ ਦਿਨ ਤੁਸੀਂ ਰਖਾਓ, ਨਾਲ ਦੀ ਨਾਲ ਤੁਹਾਡੇ ਕੋਰੀਅਰ ਹੀ ਭੇਜਦਾਂ, ਬਸ ਨਿਬੇੜਾ ਕੰਮ ਹਨਾ, ਵੀ ਗਿਆ ਭਾਈ ਕੋਰੀਅਰ ਤੁਹਾਡਾ। ਤੇ ਤੁਸੀਂ ਆਪਣਾ ਮਾਈਂਡ ਹੈ ਜਿਹੜਾ ਉਹ ਬਿਲਕੁਲ ਚੇਂਜ ਨਾ ਕਰਿਆ ਕਰੋ, ਸਾਨੂੰ ਬਹੁਤ ਪ੍ਰੋਬਲਮ ਹੁੰਦੀ ਆ। ਤੇ ਲਓ ਜੀ, ਹੁਣ ਪਹਿਲਾ ਹੀ ਸੂਟ ਮੈਂ ਤੁਹਾਨੂੰ ਰਾਮਟੈਕਸ ਦਾ ਦਿਖਾਉਣ ਲੱਗੀ ਆ। ਸਿੰਗਲ ਪੀਸ ਆ ਜੀ ਆਪਣੇ ਕੋਲੇ, ਇਹਦੇ ਨਾਲ ਦਾ ਹੋਰ ਕੋਈ ਕਲਰ ਵੀ ਨਹੀਂ ਹੈਗਾ ਹੁਣ ਆਪਣੇ ਕੋਲੇ। ਇਹ ਸੂਟ ਹੈਗਾ ਰਾਮਟੈਕਸ ਦੀ ਲਿਲਨ ਕਾਟਨ, ਉਹਦੇ ਵਿੱਚ ਦੋ ਲੇਸਸ ਇਨਸਰਟ ਕਰੀਆਂ ਹੋਈਆਂ ਨੇ। ਆਹ ਲਓ, ਪਿੰਕ ਕਲਰ ਹੈਗਾ ਇਹ, ਸਹੀ ਆ ਰਿਹਾ ਹੋਣਾ ਕਲਰ ਪਿੰਕ ਐਂਡ ਵਾਈਟ। ਤੇ ਇਹ ਹੈਗਾ ਜੀ ਇਹਦਾ ਘੇਰਾ,
ਇੱਥੇ ਸਹੀ।
ਠੀਕ ਹੈ, ਇਹ ਵਾਲਾ ਘੇਰਾ ਹੈ, ਘੇਰੇ ਤੇ ਫਿਰ ਦੋ ਲੇਸਸ ਇਨਸਰਟ ਕਰੀਆਂ ਹੋਈਆਂ ਨੇ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਜਿਹਨੂੰ ਆਪਾਂ ਕ੍ਰਾਸ ਸਟਿਚ ਦਾ ਵਰਕ ਕਹਿ ਦਿੰਦੇ ਆ। ਔਰ ਇਹ ਹੈਗੀ ਹੈ ਜੀ ਇਹਦੀ ਸਲਵਾਰ, ਇਹਦੇ ਸਲਵਾਰ ਤੇ ਵਰਕ ਹੋਇਆ ਹੋਇਆ। ਤੁਸੀਂ ਇਹਦਾ ਪੈਚ ਲਹਾ ਕੇ ਆਪਣੇ ਬਾਜੂ ਤੇ ਵੀ ਲਵਾ ਸਕਦੇ ਹੋ ਔਰ ਇਹ ਵਰਕ ਨੂੰ ਸਲਵਾਰ ਤੇ ਵੀ ਰੱਖ ਸਕਦੇ ਹੋ। ਚੈੱਕ ਦੇ ਵਿੱਚ ਸਲਵਾਰ ਬਣੂਗੀ, ਬਿਨਾਂ ਲਾਈਨਿੰਗ ਤੋਂ ਬਣ ਜੂਗੀ ਔਰ ਸ਼ਰਟ ਵੀ ਬਿਨਾਂ ਲਾਈਨਿੰਗ ਤੋਂ ਹੀ ਬਣ ਜੂਗਾ। ਕੋਈ ਮੈਨੂੰ ਸੀ ਥਰੂ ਲੱਗ ਨਹੀਂ ਰਿਹਾ ਹੈਗਾ, ਮਾੜਾ ਮੋਟਾ ਹੀ ਹੈ। ਤੇ ਸਲਵਾਰ ਲਓ ਜੀ, 3 ਮੀਟਰ ਦੀ ਸਲਵਾਰ ਮਿਲੂਗੀ ਇਹਦੇ ਨਾਲ, 2.5 ਮੀਟਰ ਦੀ ਸ਼ਰਟ ਮਿਲੂਗੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਕਾਫੀ ਸੋਹਣਾ ਸੂਟ ਹੈ। ਆਹ ਲਓ, ਖੁੱਲਾ ਚੌੜਾ ਮਸਲੀਨ ਕਾਟਨ ਦੇ ਵਿੱਚ ਦੁਪੱਟਾ ਆਊਗਾ।
ਕਾਟਨ ਦਾ।
ਮਸਲੀਨ ਕਾਟਨ ਦਾ ਦੁਪੱਟਾ ਹੈ ਜੀ। ਤੇ ਲਓ, ਠੀਕ ਹੈ ਜੀ, ਬਹੁਤ ਪਿਆਰਾ ਲੱਗਦਾ ਦੁਪੱਟਾ ਵੀ, ਖੁੱਲਾ ਚੌੜਾ ਦੁਪੱਟਾ ਮਿਲੂਗਾ 2.5 ਮੀਟਰ ਦਾ।
ਕੀ ਹੋਇਆ?
ਤੇ ਇਹ ਪੀਸ ਤੁਹਾਨੂੰ ਅੱਜ ਮਿਲੂਗਾ ਡਿਸਕਾਊਂਟ ਤੇ। ਪਹਿਲਾਂ ਇਹ ਦਿੱਤਾ ਸੀ ਆਪਾਂ 2450 ਦਾ, ਅੱਜ ਇਹ 2250 ਦੇ ਵਿੱਚ ਆਊਗਾ, ਸ਼ਿਪਿੰਗ ਫ੍ਰੀ ਹੋਊਗੀ।
ਲਓ, ਨੈਕਸਟ ਹੈਗਾ ਇਹ ਵਾਲਾ ਸੂਟ। ਇਹ ਸੂਟ ਹੁਣ ਬੀਬੀ ਨੇ ਰਖਾਇਆ ਸੀਗਾ, ਹੁਣ ਇਹ ਬੀਬੀ ਦੀ ਗਲਤੀ ਹੈ, ਬੀਬੀ ਵੀ ਤੁਹਾਡੇ ਵਰਗੀ ਹੋਈ ਹੈ। ਕਦੇ ਆਹ ਰੱਖ ਲੈਨੀ ਆ ਸਵਾ ਲੂੰ, ਕਦੇ ਦੂਜੀ ਵੀਡੀਓ ਆ ਗਈ, ਦੂਜਾ ਰੱਖ ਲੈਨੀ ਆ, ਉਹ ਸਵਾ ਲੂੰ। ਆਹ ਲਓ ਜੀ, ਇਹ ਬੀਬੀ ਨੇ ਰਖਾਇਆ ਸੂਟ ਮੇਰਾ, ਬਹੁਤ ਸੋਹਣਾ ਸੂਟ ਹੈ। ਤੇ ਬਸ ਉਹੀ ਗੱਲ ਕਿ ਲੇਡੀਜ਼ ਦਾ ਮਨ ਆ ਜਿਹੜਾ, ਇਹ ਬਿਲਕੁਲ ਨਹੀਂ ਖੜਦਾ ਹੈਗਾ। ਜੈਂਟਸ ਵਰਗੀਆਂ, ਬੰਦਿਆਂ ਵਰਗੀਆਂ ਬਣ ਜਾਓ ਕਿ ਜ਼ਬਾਨ ਹੋ ਗਈ ਤਾਂ ਹੋ ਗਈ। ਲਓ, 23 ਇੰਚ ਘੇਰਾ ਹੈ ਤੇ ਬਾਜੂ ਤੇ ਵਰਕ ਆਊਗਾ ਔਰ ਫਰੰਟ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ।
ਸੂਟ ਤਾਂ ਬਹੁਤ ਸੋਹਣਾ ਹੈ।
ਸੂਟ ਬਹੁਤ ਸੋਹਣਾ ਹੈ, 850 ਦੇ ਵਿੱਚ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਇਹ ਵੀ ਰਾਮਟੈਕਸ ਦੇ ਵਿੱਚ ਸੂਟ ਹੈ। ਸਲਵਾਰ ਇਹਦੇ ਨਾਲ ਤੁਹਾਨੂੰ ਮੈਂ ਦਿਖਾ ਦਿੰਨੀ ਆ, ਇਹ ਵਾਲੀ ਸਲਵਾਰ ਹੋਊਗੀ, ਠੀਕ ਹੈ ਜੀ। ਸਕਿਨ ਮਸਟਰਡ ਜਿਹਾ ਕਲਰ ਹੈ, ਬਹੁਤ ਸੋਹਣਾ ਸੂਟ ਹੈ, 850 ਚ ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇੱਕ ਇਹ ਵਾਲਾ ਸੂਟ ਹੈ, ਇਹ ਪਿਓਰ ਲਿਲਨ ਦੇ ਵਿੱਚ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆਹ ਲਓ, ਕਾਫੀ ਵਧੀਆ ਲੱਗਦਾ ਹੈ। ਪਤਾ ਨਹੀਂ ਕਿੱਥੇ ਜੁੜਿਆ ਜਿਹਾ ਪਿਆ। ਲਓ ਜੀ, ਗ੍ਰੇ ਜਿਹਾ ਕਲਰ ਹੈ। ਤੁਸੀਂ ਇਹਦਾ ਨੈਕ ਦੇਖੋ ਕਿੰਨਾ ਪਿਆਰਾ ਹੈ। ਪ੍ਰਿੰਟ ਹੈ, ਪ੍ਰਿੰਟ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਨੈਕ ਤੇ। ਬਹੁਤ ਸੋਹਣਾ ਸੂਟ ਹੈ ਤੇ ਇਹ ਹੈਗੀ ਹੈ ਲਿਲਨ ਕਾਟਨ ਦੇ ਵਿੱਚ, ਪਿਓਰ ਲਿਲਨ ਦੇ ਵਿੱਚ। ਆ ਲਓ, ਤੁਸੀਂ ਸਟੱਫ ਦੇਖੋ ਕਿੰਨਾ ਸੋਹਣਾ, ਪਿਓਰ ਲਿਲਨ ਦਾ ਸਟੱਫ ਹੈ, ਲਾਈਨਿੰਗ ਲੱਗੂਗੀ ਇਹਦੇ ਤੇ। ਤੇ ਇਹ ਹੈਗਾ ਜੀ ਇਹਦਾ ਘੇਰਾ। ਲਓ, ਘੇਰੇ ਤੇ ਫਰੰਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ ਸਾਰੇ ਤੇ ਇਸ ਤਰ੍ਹਾਂ, ਤੇ ਸਟੋਨ ਜਿਹੇ ਲੱਗੇ ਹੋਏ ਨੇ, ਔਰ ਬੈਕ ਸਾਈਡ ਤੇ ਤੁਹਾਨੂੰ ਹਲਕਾ ਹਲਕਾ ਪ੍ਰਿੰਟ ਮਿਲੂਗਾ, ਠੀਕ ਹੈ ਜੀ। ਤੇ ਮੈਂ ਹੁਣ ਇਹਦੀ ਤੁਹਾਨੂੰ ਸਲਵਾਰ ਦਿਖਾ ਦਿੰਨੀ ਆ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਮੋਡਾਲ ਮਸਲੀਨ ਦੇ ਵਿੱਚ ਮਿਲੂਗੀ, ਬਿਨਾਂ ਲਾਈਨਿੰਗ ਤੋਂ ਬਣ ਜੂਗੀ। ਲਓ, ਕੋਈ ਸੀ ਥਰੂ ਨਹੀਂ, ਬਿਨਾਂ ਲਾਈਨਿੰਗ ਤੋਂ ਬਣ ਜੂਗੀ ਸਲਵਾਰ। ਬਹੁਤ ਸੋਹਣਾ ਕੱਪੜਾ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਗਰਲਿਸ਼ ਲੁੱਕ ਦੇ ਸੂਟ ਨੇ ਜੀ, ਬਹੁਤ ਪਿਆਰੇ ਜੀ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ, ਪਿਆਰਾ ਜਿਹਾ ਸੂਟ। ਤੇ ਅੱਜ ਇਹ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ। ਪ੍ਰਾਈਸ ਦੱਸ ਦਿੰਨੀ ਆ, 1350 ਦਾ ਸੀ, ਅੱਜ 1150 ਦੇ ਵਿੱਚ ਮਿਲੂਗਾ ਜੀ, ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਕਾਫੀ ਵਧੀਆ ਸੂਟ ਨੇ, ਇਹ ਵੀ ਅੱਜ ਤੁਹਾਨੂੰ ਡਿਸਕਾਊਂਟ ਤੇ ਹੀ ਮਿਲ ਰਹੇ ਨੇ ਸਾਰੇ। ਲਓ।
ਚੱਕ ਲਓ।
ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਤੁਸੀਂ ਕਲਰ ਦੇਖੋ ਤੇ ਵਿੱਚ ਇਹਦੇ ਬਨਾਰਸੀ ਜਿਹਾ ਵਰਕ ਹੋਇਆ ਹੋਇਆ ਸਾਰਾ। ਆਹ ਜਿਹੜਾ ਨਾ, ਇਹ ਪੇਂਟ ਨਹੀਂ ਹੈਗਾ, ਨਾ ਹੀ ਇਹ ਪ੍ਰਿੰਟ ਹੈ, ਇਹ ਬਨਾਰਸੀ ਵਰਕ ਹੋਇਆ ਹੋਇਆ ਸਾਰਾ, ਬੁਣਤੀ ਹੈ ਇਹ ਜੋ ਵੀ ਤੁਹਾਨੂੰ ਦਿਖ ਰਿਹਾ ਜਿੰਨਾ ਵੀ। ਤੇ ਇਹ ਮਸਲੀਨ ਦੇ ਵਿੱਚ ਲੱਗ ਰਿਹਾ ਮੈਨੂੰ ਤਾਂ ਹੁਣ, ਇਹ ਮਸਲੀਨ ਹੀ ਲੱਗ ਰਿਹਾ, ਸ਼ਾਈਨ ਕਰਦਾ ਕੱਪੜਾ ਬਹੁਤ, ਲਾਈਨਿੰਗ ਲਾ ਕੇ ਬਣੂਗਾ। ਸਟੱਫ ਬਹੁਤ ਸੋਹਣਾ ਹੈ ਤੇ ਤੁਸੀਂ ਇਹਦਾ ਕੰਮ ਦੇਖ ਲਓ, ਕੰਮ ਕਿੰਨਾ ਸੋਹਣਾ ਇਹਦਾ, ਠੀਕ ਹੈ। ਘੇਰਾ ਵੀ ਬਹੁਤ ਪਿਆਰਾ ਹੈ। ਆਹ ਸਾਰੇ ਤੇ ਇਸ ਤਰ੍ਹਾਂ ਬੁਣਤੀ ਹੈ ਇਹ, ਜੋ ਵੀ ਤੁਹਾਨੂੰ ਦਿਖਦਾ, ਇਹ ਪ੍ਰਿੰਟ ਨਹੀਂ ਹੈਗਾ। ਬੈਕ ਸਾਈਡ ਪਲੇਨ ਰਹੂਗੀ, ਠੀਕ ਹੈ ਜੀ।
ਤੇ ਸਾਈਡ ਤੋਂ ਬਾਜੂ ਪਲੇਨ ਰਹਿਣਗੀਆਂ, ਇਹਦੇ ਤੇ ਤੁਸੀਂ ਡਿਜ਼ਾਈਨਿੰਗ ਕਰਵਾ ਸਕਦੇ ਹੋ ਲੇਸਿੰਗ ਵਗੈਰਾ ਕਰਵਾ ਕੇ। ਤੇ ਇਹ ਹੈਗੀ ਇਹਦੀ ਸਲਵਾਰ। ਇਹਦੀ ਸਲਵਾਰ ਵੀ ਤੁਹਾਨੂੰ ਮੋਡਾਲ ਮਸਲੀਨ ਦੇ ਵਿੱਚ ਹੀ ਮਿਲੂਗੀ, ਬਿਨਾਂ ਲਾਈਨਿੰਗ ਤੋਂ ਬਣ ਜੂਗੀ ਸਲਵਾਰ, ਠੀਕ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਨੈਕਸਟ ਹੈ ਜੀ ਇਹਦਾ ਦੁਪੱਟਾ।
ਦੁਪੱਟਾ ਬਹੁਤ ਸੋਹਣਾ।
ਆ ਲਓ ਜੀ, ਦੁਪੱਟਾ ਵੀ ਬਹੁਤ ਪਿਆਰਾ ਹੈ। ਲਓ, ਮਸਲੀਨ ਦੇ ਵਿੱਚ ਹੀ ਦੁਪੱਟਾ ਹੈ। ਲੰਬਾ ਬਹੁਤ ਆ, 2.5 ਮੀਟਰ ਦਾ ਦੁਪੱਟਾ ਹੋਊਗਾ ਲੰਬਾ ਤਾਂ। ਤੇ ਚੌੜਾਈ ਥੋੜੀ ਜਿਹੀ, ਜਿਹੜੀ ਬਾਹਲੀ ਚੌੜਾਈ ਭਾਲਦੇ ਨੇ, ਬਹੁਤ ਜ਼ਿਆਦਾ ਤਾਂ ਹੈ ਨਹੀਂ, ਪਰ ਐਂ ਆ ਵੀ ਘੱਟ ਵੀ ਨਹੀਂ ਹੈਗੀ। ਲਓ।
ਬਹੁਤ ਆ।
ਠੀਕ ਹੈ, ਘੱਟ ਵੀ ਨਹੀਂ ਹੈਗੀ ਪਰ ਬਹੁਤ ਜ਼ਿਆਦਾ ਵੀ ਨਹੀਂ ਹੈਗੀ। ਤੇ ਪ੍ਰਾਈਸ ਅੱਜ ਡਿਸਕਾਊਂਟ ਤੇ ਮਿਲ ਰਿਹਾ ਤੁਹਾਨੂੰ। ਇਹ 1350 ਦਾ ਸੂਟ ਸੀ, ਅੱਜ ਤੁਹਾਨੂੰ ਇਹ 1150 ਦਾ ਮਿਲ ਰਿਹਾ ਫ੍ਰੀ ਸ਼ਿਪਿੰਗ ਨਾਲ। ਅਗਲਾ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜੂਗਾ, ਦੋ ਭੈਣਾਂ ਇੱਕੋ ਜਿਹੇ ਲੈ ਸਕਦੀਆਂ ਨੇ ਸੂਟ। ਇਹ ਪਾਰਟੀ ਵੀਅਰ ਲੁੱਕ ਦੇ ਸੂਟ ਨੇ ਜੀ, ਬਹੁਤ ਪਿਆਰੇ ਜੀ। ਲਓ, ਇੱਕ ਇਹ ਵਾਲਾ ਕਲਰ ਹੈ, ਸੀ ਗ੍ਰੀਨ ਜਾਂ ਫਰੋਜ਼ੀ ਵੀ ਨਹੀਂ ਹੈਗਾ, ਲਾਈਟ ਫਰੋਜ਼ੀ ਜਿਹਾ ਕਹਿ ਸਕਦੇ ਆ, ਬਹੁਤ ਹਲਕਾ ਜਿਹਾ। ਤੇ ਇਹ ਵਾਲੀ ਸਲਵਾਰ ਹੈ ਇਹਦੇ ਨਾਲ ਅਸੀਂ, ਠੀਕ ਹੈ ਜੀ। ਤੇ ਇਹ ਹੈਗਾ ਸ਼ਰਟ ਇਹਦਾ, ਸੋਹਣਾ ਜਿਹਾ, ਬਹੁਤ ਸੋਹਣਾ ਜਿਹਾ ਸੂਟ। ਤੇ ਇਹ ਇਹਦੇ ਨਾਲ ਮਿਲੂਗਾ ਜੀ ਤੁਹਾਨੂੰ ਦੁਪੱਟਾ। ਕਾਫੀ ਵਧੀਆ ਲੱਗਦਾ ਜੀ ਸੂਟ ਇਹ। ਆ ਲਓ, ਪੱਲੇ ਵੀ ਹੈਵੀ ਨੇ ਇਹਦੇ, ਸਾਰੀ ਬੁਣਤੀ ਹੈ ਜੀ ਦੁਪੱਟੇ ਦੇ ਵਿੱਚ ਵੀ। ਔਰ ਲਸ਼ ਲਸ਼ ਕਰਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ, 1150 ਰੁਪਏ। 1150 ਦੇ ਵਿੱਚ ਬਹੁਤ ਪਿਆਰਾ ਜਿਹਾ ਸੂਟ ਆ ਜਾਊਗਾ ਫ੍ਰੀ ਸ਼ਿਪਿੰਗ ਦੇ ਨਾਲ। ਲਓ ਜੀ, ਹੁਣ ਮੈਂ ਤੁਹਾਨੂੰ ਕੁਛ ਕੁ ਮਸਲੀਨ ਦੇ ਸੂਟ ਦਿਖਾਉਣੀ ਆ, ਉਹ ਵੀ ਦੁਪੱਟਿਆਂ ਵਾਲੇ। ਅੱਗੇ ਆਪਾਂ ਸ਼ੁਰੂ ਕਰਦੇ ਹਾਂ ਮਸਲੀਨ ਦੇ ਸੂਟ, ਟੈਬੀ ਦੇ ਦੁਪੱਟਿਆਂ ਨਾਲ ਮਸਲੀਨ ਦੇ ਸੂਟ, ਗੋਲਡਨ ਕਲਰ, ਬੜਾ ਪਿਆਰਾ ਜਿਹਾ ਕਲਰ, ਰੇਅਰ ਕਲਰ, ਬਹੁਤ ਘੱਟ ਹੁੰਦੇ ਨੇ ਇਹ ਵਾਲੇ ਕਲਰ। ਲਓ, ਨੈਕ ਦੇ ਉੱਪਰ ਤੁਹਾਨੂੰ ਇਹ ਪ੍ਰਿੰਟ ਮਿਲ ਰਿਹਾ ਹੈ, ਨਾਲ ਨਾਲ ਤੁਹਾਨੂੰ ਆਊਟਲਾਈਨ ਮਿਲ ਰਹੀ ਹੈ, ਜ਼ਰੀ ਨਾਲ ਵਰਕ ਮਿਲ ਰਿਹਾ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਫਰੰਟ ਦੇਖ ਲਓ, ਫਰੰਟ ਦੇ ਉੱਪਰ ਜਿਹੜਾ ਫਲਾਵਰ ਹੈ ਸੈਂਟਰ ਦੇ ਵਿੱਚ, ਉਹ ਸਾਰੇ ਤੇ ਵਰਕ ਹੋਇਆ ਹੋਇਆ। ਤੇ ਨੈਕਸਟ ਤੁਹਾਨੂੰ ਦਿਖਾਉਣੇ ਆ ਬਾਜੂ। ਇਹ ਵਾਲਾ ਪ੍ਰਿੰਟ ਆਊਗਾ ਬਾਜੂ ਤੇ, ਔਰ ਬਾਜੂ ਤੇ ਵੀ ਜ਼ਰੀ ਵਰਕ ਮਿਲੂਗਾ। 5 ਮੀਟਰ ਦਾ ਸੂਟ ਮਿਲੂਗਾ ਤੁਹਾਨੂੰ। ਬਹੁਤ ਪਿਆਰਾ ਜਿਹਾ ਸੂਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਤੇ ਟੈਬੀ ਦਾ ਦੁਪੱਟਾ ਹੋਊਗਾ ਨਾਲ। ਦੁਪੱਟਾ ਦੇਖੋ, ਇਹ ਟੈਬੀ ਦੇ ਵਿੱਚ ਮਿਲੂਗਾ। ਦੁਪੱਟਾ ਮੈਂ ਪਹਿਲਾਂ ਤੁਹਾਨੂੰ ਨਾ ਡਬਲ ਹੀ ਦਿਖਾ ਦਿੰਨੀ ਆ, ਕਿਉਂਕਿ ਜਦੋਂ ਇਹ ਪਤਲਾ ਹੋ ਜਾਂਦਾ ਨਾ, ਫਿਰ ਡਿਜ਼ਾਈਨ ਨਹੀਂ ਦਿਖਦਾ ਆਪਾਂ ਨੂੰ ਇਹਦੇ ਵਿੱਚ ਇਹਦਾ। ਪਹਿਲਾਂ ਮੈਂ ਤੁਹਾਨੂੰ ਡਬਲ ਦਿਖਾਉਂਗੀ, ਉਸ ਤੋਂ ਬਾਅਦ ਗਹਿਰਾ ਕਰ ਲਾਂਗੇ ਆਪਾਂ। ਤੇ ਆਹ ਲਓ ਜੀ, ਇਹ ਹੈਗਾ ਇਹਦਾ ਕਿੱਥੇ ਗਿਆ? ਹਾਂ, ਠੀਕ ਹੈ ਜੀ। ਇਹ ਹੈਗਾ ਇਹਦਾ ਕਾਰਨਰ, ਪੱਲੇ ਦਾ ਇੱਕ ਕਾਰਨਰ, ਠੀਕ ਹੈ।
ਉਹ ਸਿਰ ਤੇ ਆ।
ਤੇ ਆਹ ਆਊਗਾ ਬਿਲਕੁਲ ਸੈਂਟਰ ਦੇ ਵਿੱਚ, ਇਹ ਵਾਲਾ ਸੈਂਟਰ ਚ ਆਊਗਾ, ਠੀਕ ਹੈ।
ਚੱਲ।
ਤੇ ਫਿਰ ਹੈਗਾ ਇਧਰਲੇ ਪਾਸੇ ਇਹਦਾ ਇਦਾਂ ਕਰਕੇ ਦੂਸਰਾ ਪੱਲਾ, ਠੀਕ ਹੈ ਜੀ। ਹੁਣ ਮੈਂ ਖੋਲਦੀ ਹਾਂ ਇਹਨੂੰ। ਵੱਡਾ ਸਾਰਾ ਦੁਪੱਟਾ ਆਊਗਾ 2.5 ਮੀਟਰ ਦਾ। ਆ ਲਓ ਜੀ, ਇੱਕ ਪੱਲਾ ਇੱਧਰ ਰਹਿ ਗਿਆ, ਫਿਰ ਆ ਆ ਗਿਆ ਇਹਦਾ ਸੈਂਟਰ, ਠੀਕ ਹੈ। ਤੇ ਇਹ ਰਹਿ ਗਿਆ ਜੀ ਇਹਦਾ ਦੂਜਾ ਪੱਲਾ। ਤੇ ਪ੍ਰਾਈਸ ਹੈਗੀ ਹੈ 1650 ਰੁਪਏ, ਸ਼ਿਪਿੰਗ ਫ੍ਰੀ ਹੈ। ਨੈਕਸਟ ਦੇਖੋ, ਬਸ ਸੇਮ ਹੀ ਹੈ, ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ।
ਹਾਂ ਹਾਂ।
ਕਲਰ ਦੇਖ ਲਓ, ਪ੍ਰਿੰਟ ਸੇਮ ਆਊਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ। ਇਹ ਵਾਲਾ ਫਲਾਵਰ ਆਊਗਾ ਤੁਹਾਡੇ ਫਰੰਟ ਤੇ, ਤੇ ਇਹ ਵਾਲਾ ਆਊਗਾ ਦੁਪੱਟਾ ਇਹਦੇ ਨਾਲ ਟੈਬੀ ਦਾ, ਤੇ ਪ੍ਰਾਈਸ ਹੋਊਗੀ 1650। ਲਓ ਜੀ, ਅਗਲਾ ਦੇਖ ਲਓ, ਇਹ ਵਾਲਾ ਕਿਹੜਾ ਕਲਰ ਕਵਾਂਗੇ? ਸਹੀ ਆ ਰਿਹਾ?
ਹਾਂ, ਸਹੀ ਹੈ।
ਕਲਰ ਸਹੀ ਆ ਰਿਹਾ? ਦੇਖੋ ਜੀ, ਉਦਾਂ ਹੀ ਇਹ ਨੈਕ ਬਣਿਆ ਹੋਇਆ ਇੱਥੇ, ਠੀਕ ਹੈ। ਉਸੇ ਤਰ੍ਹਾਂ ਹੀ ਤੁਹਾਨੂੰ ਸੈਂਟਰ ਦੇ ਵਿੱਚ ਇਹ ਵਾਲਾ ਫਲਾਵਰ ਮਿਲੂਗਾ, ਇਹ ਬਾਜੂ ਤੇ ਮਿਲੂਗਾ। ਮਸਲੀਨ ਦੇ ਵਿੱਚ ਨੇ ਜੀ ਇਹ ਸੂਟ ਤੇ ਟੈਬੀ ਦੇ ਦੁਪੱਟਿਆਂ ਨਾਲ ਨੇ। ਦੁਬਾਰਾ ਦੱਸ ਦਿਆਂ ਤੁਹਾਨੂੰ ਮੈਂ, ਮਸਲੀਨ ਦੇ ਵਿੱਚ ਸੂਟ ਟੈਬੀ ਦੇ ਦੁਪੱਟਿਆਂ ਨਾਲ, ਇਹ ਵਾਲਾ ਦੁਪੱਟਾ ਰਹੂਗਾ ਇਹਦੇ ਨਾਲ। ਬਹੁਤ ਪਿਆਰੇ ਸੂਟ ਨੇ, 1650 ਦੇ ਵਿੱਚ ਆ ਜਾਣਗੇ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਆਲ ਓਵਰ ਦੇ ਵਿੱਚ ਸੂਟ ਹੈ ਜੀ, ਸਾਰਾ ਮਸਲੀਨ ਦਾ ਸੂਟ ਹੈ ਤਾਂ। ਲਓ ਜੀ, ਹੁਣ ਮੈਂ ਤੁਹਾਨੂੰ ਕੁਝ ਕੁ ਸੂਟ ਹੈ ਜਿਹੜੇ ਉਹ ਡਿਸਕਾਊਂਟ ਤੇ ਦਿਖਾਉਂਗੀ। ਉਹ ਸੂਟ ਹੋਣਗੇ ਰਾਮਟੈਕਸ ਦੇ। ਆ ਲਓ ਜੀ, ਪਹਿਲਾ ਸੂਟ ਦੇਖੋ, ਰਾਮਟੈਕਸ ਦੇ ਵਿੱਚ ਆਊਗਾ, ਮੈਚਿੰਗ ਸੂਟ ਹੈ, ਠੀਕ ਹੈ ਜੀ। ਇਹ ਵਾਲਾ ਸੂਟ ਹੈ, ਪੀਚ ਜਿਹਾ ਕਲਰ ਹੈਗਾ, ਪਿੰਕਿਸ਼ ਪੀਚ ਜਿਹਾ ਕਲਰ ਹੈ। ਇਹ ਸਲਵਾਰ ਹੈ, 2.5 2.5 ਮੀਟਰ ਦੇ ਪੀਸ ਰਹਿਣਗੇ, ਰਾਮਟੈਕਸ ਦੀ ਸਟੈਂਪ ਦੇ ਨਾਲ ਆਉਣਗੇ। ਲਓ ਜੀ, ਨੈਕਸਟ। ਲਓ ਜੀ, ਇਹ ਵਾਲਾ ਦੇਖੋ, ਇਹ ਕੋਟਰਾਈ ਕਾਟਨ ਹੈ ਜੀ, ਰਾਮਟੈਕਸ ਦੀ ਕੋਟਰਾਈ ਕਾਟਨ। ਤੁਸੀਂ ਦੇਖੋ ਲਾਈਨਾਂ ਲਾਈਨਾਂ ਵਿੱਚ ਦਿਖਦੀਆਂ ਨੇ ਔਰ ਸ਼ੈਡੋ ਪ੍ਰਿੰਟ ਦੀ ਸਲਵਾਰ ਹੈਗੀ। ਬੀਬੀ ਨੇੜੇ ਕਰਕੇ ਦਿਖਾ ਦੇ। ਲਓ, ਬਹੁਤ ਸੋਹਣਾ ਸੂਟ ਹੈ। ਤੇ ਇਹ ਆਪਾਂ ਪਹਿਲਾਂ 1250 ਦੇ ਦਿੱਤੇ ਸੀਗੇ ਤੇ ਅੱਜ ਆਪਾਂ ਤੁਹਾਨੂੰ ਕਿੰਨੇ ਦਾ ਦੇਈਏ ਜੀ? ਕੀ ਡਿਸਕਾਊਂਟ ਦੇਵਾਂ ਇਹਦੇ ਤੇ ਮੈਂ ਤੁਹਾਨੂੰ? ਇਹ ਤਾਂ ਬੜੇ ਔਖੇ ਆ ਡਿਸਕਾਊਂਟ ਦੇਣੇ ਇਹਨਾਂ ਤੇ। ਲਓ ਜੀ, ਹੋਰ ਕੁਝ ਵੀ ਨਹੀਂ ਹੈ ਇਹਨਾਂ ਦੇ ਵਿੱਚ ਤਾਂ।
ਹੋਰ।
ਤੇ 1050 ਦੇ ਵਿੱਚ ਦੇ ਦਾਂਗੇ ਜੀ। ਲਓ, ਇੱਕੋ ਹੀ ਸੂਟ। ਲਓ, ਬੜਾ ਪਿਆਰਾ ਕਲਰ ਹੈ, ਬੜਾ ਪਿਆਰਾ ਜਿਹਾ ਪ੍ਰਿੰਟ, ਬਾਹਲੇ ਹੀ ਜ਼ਿਆਦਾ ਸੋਹਣੇ ਆ। ਲਓ, ਸੋਬਰ ਜੇ ਕਲਰ ਤੇ ਸੋਬਰ ਜੇ ਪ੍ਰਿੰਟ, ਤੇ ਪ੍ਰਾਈਸ ਇਹਦੀ ਹੋਊਗੀ 850, ਡਿਸਕਾਊਂਟ ਤੇ ਹੈ 850। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਇਹ ਚ ਦੋ ਸੂਟ ਮਿਲ ਸਕਦੇ ਤੁਹਾਨੂੰ ਆਹ ਵਾਲੇ ਕਲਰ ਦੇ ਵਿੱਚ। ਸਕਿਨ ਮਸਟਰਡ ਜਿਹਾ ਕਲਰ ਹੈ। ਆਹ ਲਓ, ਇਹ ਵਾਲਾ ਪ੍ਰਿੰਟ ਹੈ ਇਹਦੇ ਵਿੱਚ, ਸਹੀ ਆ ਰਿਹਾ? ਲਓ ਜੀ, ਬੜਾ ਪਿਆਰਾ ਹੈ।
ਸਹੀ ਹੈ।
ਇਹ ਚ ਦੋ ਸੂਟ ਮਿਲ ਜਾਣਗੇ, ਉਹਨਾਂ ਦੇ ਵਿੱਚ ਤਾਂ ਮੈਂ ਕੁਝ ਕਹਿ ਨਹੀਂ ਸਕਦੀ।
850 ਚ ਮਿਲੂਗਾ ਇਹ ਵੀ ਤੁਹਾਨੂੰ, ਫ੍ਰੀ ਸ਼ਿਪਿੰਗ ਨਾਲ ਮਿਲੂਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।